ਪੂਜਣਯੋਗ ਸਥਾਨ ਬਾਬਾ ਬੋਹੜ ਸ਼ਾਹ ਜੀ, ਉਹਨਾਂ ਨੂੰ ਅਸੀਂ ਨਤਮਸਤਕ ਹੁੰਦੇ ਹਾਂ। ਅੱਜ ਅਸੀਂ ਮੁੱਦਕੀ ਦੇ ਵਿੱਚ ਆਪਣੇ ਪਰਿਵਾਰਾਂ ਦੀਆਂ ਮੁਸ਼ਕਲਾਂ ਦੇ ਸੁਣ ਕੇ ਇੱਥੇ ਆਏ ਹਾਂ। ਆਪਣੇ ਪਰਿਵਾਰਾਂ ਦੀਆਂ ਬੀਬੀਆਂ ਨੇ, ਭੈਣਾਂ ਨੇ ਇਹ ਕਿਹਾ ਸੀਗਾ, ਬੁਲਾਇਆ ਸੀਗਾ ਸਾਨੂੰ ਕਿ ਸਾਡੇ ਪਿੰਡ ਵੀ ਆਓ ਤੇ ਜਿਵੇਂ ਤੁਸੀਂ ਦੂਸਰੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਨਰੇਗਾ ਦੇ ਤਹਿਤ ਕੰਮ ਦਵਾਉਂਦੇ ਹੋ, ਸਾਡਾ ਵੀ ਇੱਥੇ ਆ ਕੇ ਨਰੇਗਾ ਦਾ ਕੰਮ ਚਲਾਓ। ਸੋ ਉਸ ਦੇ ਤਹਿਤ ਅਸੀਂ ਦੋ ਚਾਰ ਮਿੰਟ ਤੁਹਾਡੇ ਨਾਲ ਇਸ ਪਿੰਡ ਦੇ ਅਤੇ ਜਿਹੜੇ ਗੈਸਟ ਆਏ ਨੇ, ਸਰਦਾਰ ਬੱਗਾ ਸਿੰਘ ਜੀ ਪ੍ਰਧਾਨ, ਉਹ ਰੂਬਰੂ ਹੋਣਗੇ ਆਪਣੇ। ਮੈਂ ਬੇਨਤੀ ਕਰਾਂਗਾ ਗੁਰਪ੍ਰੀਤ ਸਿੰਘ ਜੀ, ਜੋ ਇਸ ਆਵਾਜ਼ ਨੂੰ ਸੁਣਦੇ ਨੇ, ਤਾਂ ਇੱਕ ਮਿੰਟ ਵਾਸਤੇ ਸਟੇਜ ਤੇ ਆਣ। ਗੁਰਪ੍ਰੀਤ ਸਿੰਘ ਜੀ, ਗੁਰਪ੍ਰੀਤ ਕਿਹੜੇ ਸੀਗੇ?
ਬੁਲਾਉਣਾ ਮੈਂ ਹੋਰ ਹੋਰ ਨਾ ਬੋਲ ਦੋ।
ਕਿੰਦਰ ਕੌਰ, ਕਿੰਦਰ ਕੌਰ, ਤੁਸੀਂ ਆਓ, ਆ ਜਾਓ, ਜਲਦੀ ਆਓ, ਟਾਈਮ ਘੱਟ ਹੈ ਇਹਨਾਂ ਨੇ। ਅਸੀਂ ਧੰਨਵਾਦ ਕਰਦੇ ਹਾਂ ਸਟੇਟ ਸੈਕਟਰੀ ਜੀ ਦਾ, ਜਿਨ੍ਹਾਂ ਨੇ ਪ੍ਰੋਗਰਾਮ ਨੂੰ ਲਿਖਿਆ, ਉਹਨਾਂ ਸਾਰਿਆਂ ਦਾ, ਜਿਹੜਾ ਕਿ ਸਾਨੂੰ ਮੌਕਾ ਦਿੱਤਾ, ਇੱਥੇ ਸਮਾਂ ਦਿੱਤਾ। ਦੋ ਮਿੰਟ ਵਾਸਤੇ ਕਿੰਦਰ ਕੌਰ ਜੀ ਆਪਣੇ ਦੁੱਖ ਸਾਂਝੇ ਕਰਨਗੇ। ਇੰਦਰਜੀਤ, ਇੰਦਰਜੀਤ ਜੀ ਗੱਲ ਕਰਨਗੇ। ਇਹਨਾਂ ਨੇ ਪ੍ਰਧਾਨ ਬੱਗਾ ਜੀ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਪਿੰਡ ਆਓ ਔਰ ਸਾਡੇ ਪਿੰਡ ਵੀ ਨਰੇਗਾ ਦਾ ਕੰਮ ਚਲਾਓ, ਤਾਂ ਜੋ ਸਾਡੇ ਗਰੀਬ ਘਰਾਂ ਦੇ ਵਿੱਚ ਵੀ ਚੂਲੇ ਜਲ ਸਕਣ, ਕੰਮ ਮਿਲ ਸਕੇ ਤੇ ਘਰ ਦੇ ਹਾਲਾਤ ਠੀਕ ਹੋ ਸਕਣ। ਹੁਣ ਮੈਂ ਬੇਨਤੀ ਕਰਾਂਗਾ ਕਾਜ ਸਿੰਘ ਸਰਕਲ ਪ੍ਰਧਾਨ, ਜੋ ਸਾਡੇ ਨਰੇਗਾ ਦੇ ਨੇ, ਕਾਜ ਸਿੰਘ ਜੀ ਦੋ ਮਿੰਟ ਵਾਸਤੇ ਇਸ ਗੱਲ ਤੇ ਚਾਨਣਾ ਪਾਣਗੇ।
ਜੈਕਾਰਾ ਬਾਬੇ ਬੋਹੜ ਸ਼ਾਹ ਦਾ, ਸੱਚੇ ਦਰਬਾਰ ਕੀ ਜੈ। ਸਾਡੇ ਬੱਗਾ ਸਿੰਘ ਪ੍ਰਧਾਨ ਸ਼ਹਿਰ ਫਿਰੋਜ਼ਪੁਰ ਤੋਂ, ਜੋ ਕਿ ਨਰੇਗਾ ਦੇ ਸਬੰਧ ਵਿੱਚ ਮੀਟਿੰਗ ਰੱਖੀ ਗਈ ਇੱਥੇ,
ਲੋਸ ਕਰਦੇ ਜੇ ਨਾਮ ਬਾਅਦ ਚ।
ਜੋ ਕਿ ਸਾਰਿਆਂ ਦਾ ਕੰਮ ਚੱਲੂਗਾ ਇੱਥੇ। ਬੱਗਾ ਸਿੰਘ ਪ੍ਰਧਾਨ ਆ ਗਏ ਆ, ਹਰ ਇੱਕ ਦਾ ਕੰਮ ਨਰੇਗਾ ਦਾ ਚੱਲੂਗਾ।
ਸਾਰੀ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿੰਨੇ ਵੀ ਆਪਣੇ ਨਰੇਗਾ ਵਰਕਰ ਆ, ਕੰਮ ਚਾਹੁੰਦੇ ਆ, ਉਹ ਸਾਰਿਆਂ ਨੂੰ ਪ੍ਰਧਾਨ ਦੇ ਨਾਲ ਜੁੜਨਾ ਪੈਣਾ ਹੈ। ਤੁਹਾਡੀ ਏਕਾ ਦੇ ਨਾਲ ਕੰਮ ਜ਼ਰੂਰ ਚੱਲੂਗਾ। ਜੋ ਕਿ ਬੱਗਾ ਸਿੰਘ ਪ੍ਰਧਾਨ ਜਿੱਥੇ ਵੀ ਜਾਂਦਾ, ਇਹ ਸ਼ੇਰ ਦੀ ਤਰ੍ਹਾਂ ਜਾਂਦਾ ਹੈ, ਜੋ ਕਿ ਜਿੱਥੇ ਵੀ ਕੰਮ ਬੰਦ ਹੋਇਆ ਉੱਥੇ ਬੱਗਾ ਸਿੰਘ ਪ੍ਰਧਾਨ ਨੇ ਜਾ ਕੇ ਕੰਮ ਚਲਵਾਇਆ ਹੈ। ਕਿਉਂਕਿ ਬੱਗਾ ਸਿੰਘ ਪ੍ਰਧਾਨ ਉਹ ਆ, ਜਿਵੇਂ ਕੋਈ ਬੱਚਾ ਰੋਂਦਾ ਤੇ ਲੋਕ ਕਹਿੰਦੇ ਗੱਬਰ ਸਿੰਘ ਆ ਜਾਊਗਾ, ਉਵੇਂ ਹੀ ਬੱਗਾ ਸਿੰਘ ਆ ਕਿ ਜਦੋਂ ਕਿਤੇ ਕੰਮ ਨਹੀਂ ਚੱਲਦਾ, ਕਿਤੇ ਅੜਚਨ ਆਉਂਦੀ, ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤੇ ਬੱਗਾ ਸਿੰਘ ਨੂੰ ਆਵਾਜ਼ ਦਿੱਤੀ ਜਾਂਦੀ ਆ ਤੇ ਬੱਗਾ ਸਿੰਘ ਉੱਥੇ ਪਹੁੰਚਦਾ। ਉਹ ਸ਼ੇਰ ਆ ਜੋ ਕਿ ਸਭ ਦਾ ਕੰਮ ਚੱਲੂਗਾ, ਕਿਸੇ ਨੂੰ ਕੋਈ ਅੜਚਨ ਨਹੀਂ ਆਊਗੀ। ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਇੱਥੇ ਮੀਟਿੰਗ ਰੱਖੀ ਗਈ ਆ ਪ੍ਰਧਾਨ ਬੱਗਾ ਸਿੰਘ ਦੀ ਤੇ ਬੱਗਾ ਸਿੰਘ ਤੁਹਾਡੇ ਵਿੱਚ ਪਹੁੰਚ ਚੁੱਕੇ ਆ। ਤੇ ਸਾਡੇ ਗੁਰਪ੍ਰੀਤ ਸਿੰਘ ਕੁਝ ਦੋ ਲਾਈਨਾਂ ਬੋਲਣਗੇ।
ਆ ਜਾ, ਇਹਨੂੰ ਟੱਚ ਨਾ ਕਰੀ, ਇਹਨੂੰ ਟੱਚ ਨਾ ਕਰੀ, ਸੰਭਾਲ ਕੇ ਚਲਾ।
ਜੈਕਾਰਾ ਬਾਬਾ ਬੋਹੜ ਸ਼ਾਹ ਜੀ ਦਾ। ਸਾਰੇ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਨਰੇਗਾ ਦੇ ਕੰਮ ਵਾਸਤੇ ਇਕੱਠੇ ਹੋਏ ਆ। ਜੇਕਰ ਤੁਸੀਂ ਏਕਾ ਕਰੋਗੇ, ਏਕਤਾ ਰੱਖੋਗੇ ਤੇ ਉਹ ਕੋਈ ਕੰਮ ਨਹੀਂ ਜਿਹੜਾ ਅੜੇਗਾ ਆਪਣੇ ਅੱਗੇ। ਕੋਸ਼ਿਸ਼ ਕਰੋ ਸੌ ਪਰਸੈਂਟ ਹਰ ਵਕਤ ਤੁਸੀਂ ਇਕੱਠੇ ਰਹੋ। ਇਹ ਨਹੀਂ ਹੋ ਸਕਦਾ ਕਿ ਤੁਹਾਡਾ ਕੰਮ ਨਾ ਚੱਲੇ। ਤੁਹਾਡੀ ਏਕਤਾ ਦੇ ਨਾਲ ਕੰਮ ਚੱਲਣਾ ਹੈ। ਜੇਕਰ ਤੁਸੀਂ ਆਪਣੀ ਮੁੱਦਕੀ ਦੇ ਵਿੱਚ ਕੰਮ ਚਲਾਉਣਾ ਚਾਹੁੰਦੇ ਆ ਤੇ ਬੱਗਾ ਸਿੰਘ ਪ੍ਰਧਾਨ ਦੇ ਨਾਲ ਜੁੜੋ, ਮੀਟਿੰਗਾਂ ਕਰੋ, ਧਰਨੇ ਲਾਓ। ਇਹ ਕਿਹੜਾ ਕੰਮ ਹੈ ਜਿਹੜਾ ਅੜੂਗਾ? ਆਪਣੇ ਤੇ ਗਰੀਬੀ ਨਹੀਂ ਹੈ, ਆਪਾਂ ਧੱਕੇ ਨਹੀਂ ਖਾ ਰਹੇ, ਭੁੱਖੇ ਨਹੀਂ ਮਰ ਰਹੇ, ਕੀ ਨਹੀਂ ਹੋ ਰਿਹਾ ਆਪਣੀ ਮੁੱਦਕੀ ਦੇ ਵਿੱਚ? ਗਰੀਬੀ ਦੇ ਵਿੱਚ ਰੋਲ ਰਹੇ ਆ ਨਾ, ਧੱਕੇ ਖਾ ਰਹੇ ਆ ਨਾ, ਆਪਾਂ ਕਿਉਂ ਚੁੱਪ ਬੈਠਣਾ? ਕਿਉਂ ਚੁੱਪ ਬੈਠੇ ਆ? ਕੀ ਗੱਲ ਹੈ? ਕੋਈ ਤਕਲੀਫ ਨਹੀਂ ਹੈਗੀ, ਕੋਈ ਡਰ ਨਹੀਂ ਹੈਗਾ, ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ ਹੈ। ਏਕਾ ਕਰੋ, ਇਕੱਠੇ ਹੋ, ਮੀਟਿੰਗਾਂ ਰੱਖੋ, ਕੰਮ ਚਲਾਓ। ਕੋਈ ਡਰ ਵਾਲੀ ਗੱਲ ਨਹੀਂ ਹੈ। ਪ੍ਰਧਾਨ ਸਾਹਿਬ ਆਪਣੇ ਮਗਰ ਖੜੇ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ। ਜਿੰਨਾ ਵੀ ਹੋ ਸਕੇ ਏਕਾ ਕਰੋ, ਇਕੱਠ ਕਰੋ ਤੇ ਕੰਮ ਚਲਾਉਣ ਦੀ ਕੋਸ਼ਿਸ਼ ਕਰੋ।
ਬਹੁਤ ਵਧੀਆ ਬੋਲਿਆ ਇਹਨਾਂ ਨੇ। ਮੈਂ ਹੁਣ ਨਾਰੇ ਬੋਲਾਂਗਾ। ਦੋ ਤਿੰਨ ਨਾਰਿਆਂ ਤੋਂ ਬਾਅਦ ਸਰਦਾਰ ਸਰਦਾਰ ਬੱਗਾ ਸਿੰਘ ਜੀ ਫਿਰ ਆਪਣੀ ਵਿਚਾਰ ਸਾਂਝੇ ਕਰਨਗੇ। ਬਾਬਾ ਬੋਹੜ ਸ਼ਾਹ ਜੀ, ਬਾਬਾ ਬੋਹੜ ਸ਼ਾਹ ਜੀ, ਬਾਬਾ ਬੋਹੜ ਸ਼ਾਹ ਜੀ, Doctor B R Ambedkar, Doctor B R Ambedkar. ਪ੍ਰਧਾਨ ਬੱਗਾ ਜੀ ਤੁਹਾਡੇ ਰੂਬਰੂ ਹੋਣਗੇ।
ਸਭ ਤੋਂ ਪਹਿਲਾਂ ਤਾਂ ਜਦ ਬਾਬਾ ਬੋਹੜ ਸ਼ਾਹ ਦੇ ਥੱਲੇ ਬੈਠੇ ਹੋਏ ਸੰਗਤਾਂ ਨੂੰ ਅੱਜ ਦੇ ਪ੍ਰੋਗਰਾਮ ਦੀਆਂ ਲੱਖ ਲੱਖ ਵਧਾਈਆਂ ਪ੍ਰਬੰਧਕ ਕਮੇਟੀ ਨੂੰ। ਮੇਰੇ ਵੀਰ ਕਲਾਕਾਰ ਬਹੁਤ ਵਿਸਤਾਰ ਨਾਲ ਬੋਲ ਕੇ ਗਏ ਆ, ਉਹਨਾਂ ਨੂੰ ਬੇਨਤੀ ਆ ਕਿ ਦੋ ਲਾਈਨਾਂ ਕਿਤੇ ਮਜ਼ਦੂਰਾਂ ਦੇ ਹੱਕ ਵਿੱਚ ਵੀ ਬੋਲ ਦਿਆ ਕਰੋ। ਜਿਹੜੇ ਕਲਾਕਾਰ ਇੱਥੇ ਹੈਗੇ ਆ, ਮੈਨੂੰ ਖਾਸ ਕਰਕੇ ਪਛਾਣ ਆ ਕਿ ਉਹ ਮਜ਼ਦੂਰਾਂ ਦਾ ਹੀ ਪਰਿਵਾਰ ਆ। ਤਾਂ ਅੱਜ ਬਾਬਾ ਬੋਹੜ ਸ਼ਾਹ ਦੀ ਪਵਿੱਤਰ ਜਗ੍ਹਾ ਤੇ ਸੰਗਤ ਬੈਠੀ ਹੋਈ ਨਾਲ, ਆਓ ਆਪਾਂ ਸਾਰੇ ਹੀ ਇਹਦੇ ਤੇ ਅਰਦਾਸ ਕਰੀਏ ਕਿ ਸਾਡਾ ਪਹਿਲੋਂ ਇਹ ਪਿੰਡ ਮੁੱਦਕੀ ਸੀਗਾ, ਉਸ ਤੋਂ ਬਾਅਦ ਇਹ ਨਗਰ ਕੌਂਸਲ ਬਣ ਗਿਆ, ਕਮੇਟੀ ਬਣ ਗਈ, ਜਿਹਦੇ ਵਿੱਚ ਤੁਸੀਂ ਅੱਜ ਮਨਰੇਗਾ ਦੀ ਗੱਲ ਕਰਦੇ ਹੋ। ਆ ਸਾਡੀ ਦੂਸਰੀ ਮੀਟਿੰਗ ਆ ਬਾਬਾ ਜੀ ਦੀ ਜਗ੍ਹਾ ਤੇ। ਤੁਸੀਂ ਮਨਰੇਗਾ ਦੀ ਗੱਲ ਕੀਤੀ, ਸਾਡੇ ਵੱਡੀ ਭੈਣ ਚੰਦੜਾ ਤੋਂ ਉਹਨਾਂ ਨੇ ਮਨਰੇਗਾ ਦੀ ਕੰਮ ਇੱਥੇ ਚਲਾਇਆ, ਕੋਟ ਕਰੋੜ ਤੋਂ ਵੀ ਚੱਲਿਆ ਹੋਇਆ, ਹੋਰ ਵੀ ਬਹੁਤ ਪਿੰਡਾਂ 'ਚ, ਜ਼ਿਲ੍ਹਾ ਫਿਰੋਜ਼ਪੁਰ ਤੋਂ ਇੱਕ ਸੌ ਸਤਵੰਜਾ ਪਿੰਡਾਂ ਦੇ ਵਿੱਚ ਮਨਰੇਗਾ ਸਾਡੀ ਚੱਲੀ ਆ। ਸਾਥੀਓ, ਮਨਰੇਗਾ ਬਾਰੇ ਮੈਂ ਜਾਣਕਾਰੀ ਦਵਾਂਗਾ। ਬਹੁਤ ਵਧੀਆ ਰੁਜ਼ਗਾਰ ਆ ਸਾਡੇ ਗਰੀਬ ਪਰਿਵਾਰ ਲਈ, ਸਾਡੇ ਬਜ਼ੁਰਗਾਂ ਲਈ ਖਾਸ ਕਰਕੇ, ਕਿ ਜਿਨ੍ਹਾਂ ਦੇ ਬੱਚੇ ਅੱਜ ਲੋਨ ਦੇ ਕਰਜ਼ਾਈ ਨੇ, ਘਰ ਦੇ ਵਿੱਚ ਸਰਕਲ ਨਹੀਂ ਹੈਗਾ, ਕਮਾਈ ਨਹੀਂ ਹੈਗੀ, ਖਾਣ ਪੀਣ ਤੋਂ ਆਦੀ ਆ, ਬਜ਼ੁਰਗਾਂ ਦਾ ਦੇਖਭਾਲ ਨਹੀਂ ਕਰ ਸਕਦੇ। ਇਸ ਲਈ ਬਜ਼ੁਰਗ ਜਦੋਂ ਜਾਏਗਾ, ਦਸ ਦਿਨ ਦਾ ਮਸਟੋਲ ਲੱਗੇਗਾ, ਤਾਂ ਤਿੰਨ ਹਜ਼ਾਰ ਦੋ ਸੌ ਰੁਪਈਆ ਘਰੇ ਜਿਹੜਾ ਮਜ਼ਦੂਰ ਦੇ ਆਉਣਗੇ। ਇੱਥੋਂ ਦੀ ਕਮੇਟੀ ਨੇ ਮੰਗ ਕੀਤੀ ਸੀਗੀ ਕਿ ਸਾਡੇ ਮਨਰੇਗਾ ਦੀ ਵੀ ਸੁ ਕੰਮ ਚਲਾਓ, ਪਰ ਇੱਥੋਂ ਦੇ ਜਿਹੜੇ ਆਗੂ ਨੇ ਉਹ ਕਹਿੰਦੇ ਕਿ ਮਨਰੇਗਾ ਦਾ ਕੰਮ ਨਹੀਂ ਚੱਲਦਾ। ਮੈਂ ਉਹ ਗੱਲ ਬਾਅਦ ਚ ਦੱਸਾਂਗਾ, ਪਹਿਲਾਂ ਤੁਹਾਨੂੰ ਮਨਰੇਗਾ ਬਾਰੇ ਜਾਣਕਾਰੀ ਦਈਏ ਕਿ ਸ਼ੁਰੂ ਕਿੱਥੋਂ ਹੋਈ ਆ। ਸਾਥੀਓ, ਉੱਨੀ ਸੌ ਬਵੰਜਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡਾ ਸੰਵਿਧਾਨ ਬਣਾਇਆ ਸੀਗਾ। ਉਸ ਸੰਵਿਧਾਨ 'ਚ ਲਿਖਿਆ ਸੀਗਾ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਇਹ ਸਰਕਾਰ ਦੇ ਦਫ਼ਤਰਾਂ 'ਚ ਵੀ ਬੋਲਦਾ ਤੇ ਕੋਰਟ ਕਚਹਿਰੀਆਂ 'ਚ ਵੀ ਬੋਲਦਾ ਕਿ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਰੋਜੀ ਰੋਟੀ, ਕੱਪੜਾ, ਮਕਾਨ, ਪਹਿਲ ਦੇ ਆਧਾਰ ਤੇ ਸਾਡਾ ਵਿਕਾਸ, ਪਹਿਲ ਦੇ ਆਧਾਰ ਤੇ ਸਾਡੀ ਪੜ੍ਹਾਈ, ਤਾਂ ਸਾਨੂੰ ਹਰ ਜਗ੍ਹਾ 'ਚ ਕੋਟਾ ਜਿਹੜਾ ਹੁੰਦਾ ਮਿਲਦਾ। ਸਾਥੀਓ, ਉੱਨੀ ਸੌ ਬਵੰਜਾ ਦਾ ਕਾਨੂੰਨ ਜਿਹੜਾ ਬਣਿਆ, ਉਹਦੀ ਦੋ ਹਜ਼ਾਰ ਪੰਜ ਦੇ ਵਿੱਚ ਸਰਕਾਰ ਨੇ ਸੋਧ ਕੀਤੀ, ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ। ਦੋ ਹਜ਼ਾਰ ਪੰਜ ਦਾ ਕਾਨੂੰਨ ਤੁਹਾਡਾ ਬਣ ਗਿਆ, ਲੇਕਿਨ ਹਾਲੇ ਪੈਂਤੀ ਚਾਲੀ ਪਰਸੈਂਟ ਲਾਗੂ ਹੋਇਆ, ਬਾਕੀ ਦਾ ਹਾਲੇ ਲਾਗੂ ਨਹੀਂ ਹੋਇਆ। ਉਹਦੀ ਸੋਧ ਕੀਤੀ ਹੈ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਹੋ ਗਿਆ ਔਰ ਵੀਹ ਸਾਲ ਹੋ ਚੱਲੇ ਆ, ਪੰਜ ਮਹੀਨੇ ਘੱਟ ਨੇ, ਪੰਜ ਮਹੀਨਿਆਂ ਦੇ ਘੱਟ ਨੇ, ਔਰ ਉਹ ਵੀਹ ਸਾਲ ਤੱਕ ਕਿਸੇ ਨੇ ਵੀ ਮਨਰੇਗਾ ਕਾਨੂੰਨ ਹਾਲੇ ਤੱਕ ਲਾਗੂ ਨਹੀਂ ਕਰਵਾਇਆ।
ਜਿਹੜੀਆਂ ਮਜ਼ਦੂਰ ਜਥੇਬੰਦੀਆਂ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ, ਜਿਹਦੀ ਬਦੌਲਤ ਅੱਜ ਪਿੰਡਾਂ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਕੰਮ ਚੱਲਦਾ ਤੇ ਲੋਕਾਂ ਨੂੰ ਪਤਾ ਲੱਗ ਗਿਆ ਸਾਡਾ ਕਾਨੂੰਨ, ਸਾਡਾ ਹੱਕ, ਸਾਡਾ ਮਨਰੇਗਾ ਹੈ। ਸਾਥੀਓ, ਜੇਕਰ ਸਰਕਾਰ ਸਹੀ ਤਰੀਕੇ ਨਾਲ ਕੰਮ ਚਲਾਉਂਦੀ ਤਾਂ ਸਾਡਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਹਰ ਘਰ ਦੇ ਵਿੱਚ ਇੱਕ ਮਨਰੇਗਾ ਦਾ ਪੈਸਾ ਸਰਕਾਰੀ ਆਉਣਾ ਸੀਗਾ, ਪਰ ਸਰਕਾਰ ਨੇ ਸਹੀ ਤਰੀਕੇ ਨਾਲ ਨਹੀਂ ਚਲਾਇਆ। ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਸੀਗੀਆਂ ਉਹਨਾਂ ਨੇ ਚਲਾਉਣਾ ਸੀ। ਪਹਿਲੇ ਤਿੰਨ ਸਾਲ ਦੋ ਹਜ਼ਾਰ ਪੰਜ, ਛੇ, ਸੱਤ, ਅੱਠ ਉਹਦੇ ਵਿੱਚ ਲਿਖ ਕੇ ਦਿੰਦੇ ਰਹੇ ਕਿ ਇੱਥੇ ਕੋਈ ਨਰੇਗਾ ਵਾਲਾ ਕੰਮ ਨਹੀਂ ਕਰਨ ਦਾ ਚਾਹਵਾਨ, ਨਾ ਹੀ ਹੈਗਾ ਮਜ਼ਦੂਰ। ਫਿਰ ਜਥੇਬੰਦੀਆਂ ਨੇ ਧਰਨਾ ਲਾਇਆ। ਤੀਜੇ ਦਿਨ ਡੀਸੀ ਸਾਹਿਬ ਆਏ, ਜਿਹਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਬੰਦਾ ਬੈਠੇ ਸੀ ਮਜ਼ਦੂਰ ਲੋਕ। ਉਹਨਾਂ ਨੇ ਕਿਹਾ, ਡੀਸੀ ਸਾਹਿਬ ਅਸੀਂ ਕੰਮ ਕਰਨ ਲਈ ਬੈਠੇ ਹਾਂ, ਤੁਸੀਂ ਕਾਗਜ਼ ਨਾ ਵੇਖੋ, ਕਾਗਜ਼ ਜਿਹੜੀਆਂ ਹੈਗੀਆਂ ਪੰਚਾਇਤਾਂ ਜਾਣ ਬੁੱਝ ਕੇ ਝੂਠੇ ਲਿਖੀ ਜਾਂਦੀਆਂ। ਫਿਰ ਕੰਮ ਚੱਲਿਆ ਫਿੱਕਾ ਫਿੱਕਾ। ਸਾਥੀਓ, ਸਾਡਾ ਅੱਜ ਨਰੇਗਾ ਕੌਣ ਚਲਾ ਰਿਹਾ ਸੀਗਾ? ਸਾਡੇ ਤੋਂ ਪਹਿਲਾਂ ਜਥੇਬੰਦੀਆਂ ਤੋਂ ਪੰਚਾਇਤਾਂ ਜਿਹੜੀਆਂ ਚਲਾਉਂਦੀਆਂ ਸੀ, ਸਿਰਫ ਉਹ ਚਾਰ ਬੰਦਿਆਂ ਨੂੰ ਕੰਮ ਦਿੰਦੀਆਂ ਸੀਗੀਆਂ, ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤੇਦਾਰ ਨੂੰ, ਆਪਣੇ ਵਫਾਦਾਰ ਨੂੰ ਤੇ ਨਾਲ ਉਹਨਾਂ ਦੇ ਜਿਹੜੇ ਗੁੰਡਾ ਕਿਸਮ ਦੇ ਲੋਕ ਘੁੰਮਦੇ ਸੀਗੇ ਉਹਨਾਂ ਨੂੰ ਕੰਮ ਨਹੀਂ ਦਿੰਦੇ ਸੀਗੇ, ਸਿਰਫ ਪਾਸ ਕਰਦੇ ਕਢਾ ਲੈਂਦੇ ਸੀ ਪੈਸੇ ਤੇ ਵੰਡ ਕੇ ਖਾ ਜਾਂਦੇ ਸੀਗੇ। ਅੱਜ ਇੱਕ ਸੌ ਸਤਵੰਜਾ ਪਿੰਡਾਂ 'ਚੋਂ ਆਪਣੀ ਟੀਮ ਨੇ ਜਿਹੜਾ ਮਨਰੇਗਾ ਕੰਮ ਚਲਾਇਆ, ਜਿਹਦੇ ਵਿੱਚੋਂ ਮੁੱਦਕੀ ਦੇ ਵਿੱਚ ਵੀ ਭਰੋਸਾ ਅਸੀਂ ਦਿਵਾਉਣੇ ਆ ਕਿ ਇਹ ਠੀਕ ਆ ਕਿ ਹਰ ਇੱਕ ਬੰਦਾ ਕਹਿੰਦਾ ਹੈ ਕਿ ਕਮੇਟੀ ਘਰ ਦੇ ਵਿੱਚ ਨਰੇਗਾ ਜਿਹੜੀ ਹੈਗੀ ਨਹੀਂ ਚੱਲ ਸਕਦੀ। ਇਹ ਅਸੀਂ ਵੀ ਕਹਿੰਦੇ ਆ ਕਿ ਕਾਨੂੰਨ ਜਿਹੜਾ ਹੈਗਾ ਉਹ ਕਹਿੰਦਾ ਨਹੀਂ ਚੱਲ ਸਕਦੀ, ਪਰ ਇਹਦੇ ਦੋ ਆਪਸ਼ਨ ਨੇ। ਸਾਡੇ ਕੋਰਟ ਦੇ ਵਿੱਚ ਕੇਸ ਲੱਗੇ ਆ, ਇਹ ਤੁਹਾਡੀ ਜਿਹੜੀ ਗੱਲ ਹੈਗੀ ਆ ਲਿਖੀ ਜਾਊਗੀ ਤੇ ਉਹ ਕੋਰਟ 'ਚ ਦਿੱਤੀ ਜਾਊਗੀ। ਦੂਸਰਾ ਆਪਸ਼ਨ ਹੈਗਾ ਕਿ ਮੁੱਖ ਮੰਤਰੀ ਨੂੰ ਕਹਿ ਸਕਦੇ ਅਸੀਂ ਕਿ ਕਾਨੂੰਨ 'ਚ ਜਿਹੜੀ ਕਮੇਟੀ ਲਿਖੀ ਗਈ ਆ ਔਰ ਨਰੇਗਾ ਕਾਨੂੰਨ ਤੋਂ ਬਾਅਦ 'ਚ ਜਿਹੜਾ ਪਿੰਡ ਕਮੇਟੀ 'ਚ ਆਉਂਦਾ ਉਹਦੇ ਜੌਬ ਕਾਰਡ ਬਣੇ, ਉਹਨੂੰ ਲਾਗੂ ਕਰਾਇਆ ਜਾਵੇ। ਮੈਨੂੰ ਉਮੀਦ ਆ ਪੂਰੀ ਕਿ ਇਹ ਲਾਗੂ ਹੋਏਗਾ ਜੇਕਰ ਤੁਸੀਂ ਸਹਿਯੋਗ ਦੇਵੋਗੇ ਤਾਂ। ਗੱਲਾਂ ਮੇਰੀਆਂ ਬਹੁਤ ਸੀਗੀਆਂ ਕਰਨ ਵਾਲੀਆਂ। ਇੱਥੋਂ ਦੀ ਪ੍ਰਬੰਧਕ ਕਮੇਟੀ ਹੈਗੀ, ਜੇ ਇਜਾਜ਼ਤ ਦੇਵੇ ਤੇ ਅਸੀਂ ਇਹ ਗੱਲ ਕਰ ਲੈਂਦੇ ਹਾਂ। ਜੇ ਜੇ ਉਹ ਕਹਿੰਦੇ ਨੇ ਵੀ ਨਹੀਂ ਤਾਂ ਫੇਰ ਠੀਕ ਆ। ਚਲੋ ਮੇਰੇ ਨਾਲ ਜਿਹਨੇ ਕੋਈ ਨਰੇਗਾ ਦੀ ਗੱਲ ਸੁਣਨੀ ਆ, ਚੈੱਕ ਕਰਨੀ ਆ, ਚਾਹੇ ਕੁਛ ਵੀ ਮੇਰੇ ਲਈ ਗੱਲ ਕਰਨੀ ਆ, ਆਪਾਂ ਬਾਹਰ ਖੜ ਕੇ ਕਰ ਲੈਂਦੇ ਆ ਤਾਂ ਆਪਣੀ ਇਹਨਾਂ ਦੀ ਸਟੇਟ ਦੀ ਕਮੇਟੀ ਛੱਡ ਦਿੰਦੇ ਆ। ਤਾਂ ਮੇਰੇ ਕੋਲੇ ਫਾਰਮ ਵੀ ਹੈਗੇ, ਮੈਂ ਦੇ ਕੇ ਜਾਵਾਂਗਾ। ਆਪਾਂ ਜਿੰਨੇ ਗੱਲ ਸੁਣਦੇ ਚਾਹਵਾਨ ਆ, ਉਹ ਆਪਾਂ ਉੱਥੇ ਬਾਹਰ ਕੱਢ ਕੇ ਕਰ ਦਿੰਦੇ ਆ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਬਾਬੇ ਕੋਹੜ ਸ਼ਾਹ ਦੀ।